waheguru ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। waheguru ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹ, ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਪਰਮ ਸਨਮਾਨਯੋਗ ਗੁਰੂ ਕੀ ਸਵਾਰੀ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਗੁਰਦੁਆਰਾ damdami taksal ਸੀਮਾਧਾਰੀ ਗ੍ਰੀਸ ਤੋਂ ਸਤਿਗੁਰੂ ਜੀ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਧਨਾਸਰੀ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬੜੇ ਪ੍ਰੇਮ ਦੇ ਨਾਲ ਸਾਡਾ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਪਾਕ ਪਵਿੱਤਰ ਉਪਦੇਸ਼ ਦੀ ਦਾਤ ਬਖਸ਼ਿਸ਼ ਕਰਕੇ ਸਾਨੂੰ ਸੰਸਾਰ ਸਮੁੰਦਰ ਤੋਂ ਪਾਰ ਹੋਣ ਦਾ ਯਤਨ ਦੱਸਦੇ ਹੈ। ਸੋ ਆਓ ਮਨ ਨੂੰ ਇਕਾਗਰਚਿਤ ਕਰੀਏ, ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਪਾਕ ਪਵਿੱਤਰ ਉਪਦੇਸ਼ ਨੂੰ ਸਰਵਣ ਕਰਕੇ ਆਪਣੇ ਜੀਵਨ ਦੇ ਲਾਹੇ ਪ੍ਰਾਪਤ ਕਰੀਏ। waheguru ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ ਧਨਾਸਰੀ ਰਾਗ ਦੇ ਅੰਦਰ, ਹੇ waheguru ਪਰਮਾਤਮਾ ਅਕਾਲ ਪੁਰਖ ਜੀ ਠਾਕੁਰ ਜੀ, ਤੂੰ ਹੀ ਸਾਰੀਆਂ ਦਾਤਾਂ ਨੂੰ ਦੇਣ ਵਾਲਾ ਵਾਂ। ਪੈਦਾ ਤੂੰ ਕੀਤਾ, ਤਨ ਤੂੰ ਦਿੱਤਾ, ਸਵਾਸ ਤੂੰ ਦਿੱਤੇ, ਜੀਵਨ ਤੂੰ ਦਿੱਤਾ, ਤੇ ਪੈਦਾ ਕਰਕੇ ਹੇ waheguru ਪਰਮਾਤਮਾ ਇੰਨੀਆਂ ਦਾਤਾਂ ਦੇ ਕਰਕੇ ਹਰੇਕ ਪ੍ਰਕਾਰ ਦੇ ਨਾਲ ਪਾਲਦਾ ਵੀ ਤੂੰ ਪਿਆ ਵਾਂ। ਤੂੰ ਹੀ ਸਾਡੀ ਰੱਖਿਆ ਕਰਦਾ ਵਾਂ, ਤੂੰ ਹੀ ਪਾਲਦਾ ਵਾਂ। ਤੇ ਹੇ ਸਾਡੇ ਨਾਇਕ ਖਸਮ ਸੁਆਮੀ waheguru ਅਕਾਲ ਪੁਰਖ ਪਰਮਾਤਮਾ ਜੀ, ਤੁਹਾਡੇ ਚਰਨਾਂ ਦੇ ਵਿੱਚ ਇਹ ਬੇਨਤੀ ਹੈ ਕਿ ਸਭ ਕੁਝ ਤੂੰ ਕਰਨ ਵਾਲਾ ਹੈ। ਇਸ ਕਰਕੇ ਤੂੰ ਕਿਰਪਾ ਕਰਕੇ ਸਾਨੂੰ ਕਲਯੁਗੀ ਜੀਵਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖ। ਤੇਰੇ ਵਿੱਚ ਸਾਰੀਆਂ ਦਾਤਾਂ ਨੇ, ਸਾਰੀਆਂ ਤਾਕਤਾਂ ਨੇ, ਤੇਰੇ ਹੱਥ ਵਿੱਚ ਸਾਰੇ ਪ੍ਰਕਾਰ ਦੇ ਨਾਲ ਸ਼ਕਤੀਆਂ ਨੇ, ਤੇ ਤੂੰ ਹੇ waheguru ਪਰਮਾਤਮਾ ਅਕਾਲ ਪੁਰਖ ਜੀ ਜੋ ਵੀ ਕਰੇਗਾ ਉਹ ਸ਼ੁਭ ਕਰੇਗਾ। ਇਸ ਕਰਕੇ ਤੂੰ ਸਭ ਕੁਝ ਕਰਨ ਵਾਲਾ ਹੈ। ਨਿਮਖ ਨਿਮਖ ਤੁਮ ਹੀ ਪ੍ਰਤਪਾਲਾ, ਹਮ ਬਾਰਕ ਤੁਮਰੇ ਧਾਰੇ। ਹੇ waheguru ਪਰਮਾਤਮਾ ਜੀ, ਨਿਮਖ ਨਿਮਖ ਇੱਕ ਇੱਕ ਪਲ, ਇੱਕ ਇੱਕ ਨਿਮਖ ਮਾਤਰ ਅੱਖ ਝਮਕਣ ਦੇ ਬਰਾਬਰ ਹੇ waheguru ਜੀ ਤੂੰ ਹੀ ਸਾਡੀ ਪ੍ਰਤਪਾਲਨਾ ਕਰਦਾ ਹੈ, ਤੂੰ ਹੀ ਸਭ ਕੁਝ ਕਰਨ ਵਾਲਾ ਹੈ, ਤੇ ਤੂੰ ਪਾਲ ਕਰਕੇ ਸੰਸਾਰ ਦੇ ਜੀਵਾਂ ਨੂੰ ਦੁਨੀਆ ਦੇ ਉੱਪਰ ਰੋਜੀ ਰੋਟੀ ਦਿੰਦਾ ਵਾਂ। ਤੇਰੇ ਕੋਲ ਸਾਰੇ ਪ੍ਰਕਾਰ ਦੀਆਂ ਤਾਕਤਾਂ ਨੇ, ਤੇ ਅਸੀਂ ਕੌਣ ਭਲਾ? ਅਸੀਂ ਤੇਰੇ ਬਣਾਏ ਹੋਏ ਬਾਲਕ ਹਾਂ ਤੇ ਤੇਰੇ ਧਾਰੇ ਮਾਨੇ ਆਸਰੇ ਰਹਿੰਦੇ ਹਾਂ, ਜਾਂ ਤੇਰੇ ਬਣਾਏ ਹੋਏ ਹਾਂ ਤੇ ਤੂੰ ਸਭ ਨੂੰ ਰੋਜੀ ਰੋਟੀ ਦੇਣ ਵਾਲਾ ਵਾਂ। ਇਸ ਕਰਕੇ ਹੇ waheguru ਪਰਮਾਤਮਾ ਜੀ, ਤੇਰੇ ਚਰਨਾਂ ਦੇ ਵਿੱਚ ਮੇਰੀ ਬਾਰ-ਬਾਰ ਬੰਦਨਾ ਹੈ, ਅਰਜ਼ੋਈ ਹੈ ਕਿ ਤੂੰ ਹੀ ਸਭ ਕੁਛ ਦਾ ਦਾਤਾ ਹੈ।
ਜਿਹਵਾ ਏਕ ਕਵਨ ਗੁਣ ਕਹੀਐ। ਹੇ waheguru ਪਰਮਾਤਮਾ ਜੀ, ਮੇਰੀ ਜ਼ੁਬਾਨ ਇੱਕ ਹੈ ਤੇ ਮੈਂ ਤੇਰੇ ਕਿੰਨੇ ਕੁ ਗੁਣ ਜਿਹੜੇ ਆ ਉਹ ਬਿਆਨ ਕਰਕੇ ਇਸ ਜ਼ੁਬਾਨ ਤੋਂ ਗਾਵਾਂ। ਭਗਤ ਕਬੀਰ ਸਾਹਿਬ ਜੀ ਲਿਖਦੇ ਨਾ, ਕਬੀਰ ਸਾਤ ਸਮੁੰਦਰ ਹੈ ਮਸ ਕਰੋ, ਕਲਮ ਕਰੋ ਬਨਰਾਏ, ਬਸੁਧਾ ਕਾਗਦ ਜਾਉ ਕਰੋ, ਹਰ ਜਸ ਲਿਖਨ ਨਾ ਜਾਏ। ਤਾਂ ਹੇ waheguru ਪਰਮਾਤਮਾ ਜੀ, ਤੇਰੀ ਵਡਿਆਈ, ਤੇਰੀ ਸਿਫਤ, ਤੇਰੇ ਗੁਣ ਜਿਹੜੇ ਆ ਉਹ ਲਿਖੇ ਨਹੀਂ ਜਾ ਸਕਦੇ। ਕਹਿਣ ਤੋਂ ਭਾਵ ਅੰਤ ਨਹੀਂ ਪਾ ਸਕਦੇ। ਤੂੰ ਐਡਾ ਬੇਅੰਤ ਮਹਾਨ ਤੇ ਉਹ ਤਾਕਤ ਹੈ ਜਿਸ ਤਾਕਤ ਜਿੰਨੇ ਜਿਹੜੀਆਂ ਤਾਕਤਾਂ ਦੇ ਅੱਗੇ ਦੁਨੀਆ ਦੀਆਂ ਸਾਰੀਆਂ ਤਾਕਤਾਂ ਫਿੱਕੀਆਂ ਨੇ, ਸਭ ਕੁਝ ਖਤਮ ਹੈ। ਤਾਂ ਐਸਾ ਜਿਹੜਾ waheguru ਪਰਮਾਤਮਾ ਅਕਾਲ ਪੁਰਖ ਹੈ, ਹੇ waheguru ਜੀ, ਤੇਰੇ ਕਿਹੜੇ ਕਿਹੜੇ ਗੁਣ ਮੈਂ ਗਾਉਣਾ ਕਰਾਂ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨ ਹੀ ਲਹੀਐ। ਹੇ waheguru ਪਰਮਾਤਮਾ ਅਕਾਲ ਪੁਰਖ ਜੀ, ਤੂੰ ਬੇਸੁਮਾਰ ਹੈ ਤੇ ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਤੂੰ ਲਫ਼ਜ਼ਾਂ ਤੋਂ ਪਰੇ ਹੈ, ਤੈਨੂੰ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਐਸਾ ਹੇ waheguru ਪਰਮਾਤਮਾ ਅਕਾਲ ਪੁਰਖ ਜੀ, ਤੇਰਾ ਅੰਤ ਨਾ ਕਿਸੇ ਨੇ ਹਾਲੇ ਤੱਕ ਪਾਇਆ ਵਾ ਤੇ ਨਾ ਹੀ ਕੋਈ ਪਾ ਸਕਦਾ ਵਾ, ਨਾ ਹੀ ਤੇਰੇ ਅੰਤ ਨੂੰ ਕਿਸੇ ਨੇ ਹਾਲੇ ਤੱਕ ਲੱਭਿਆ ਵਾ। ਐਡਾ ਤੂੰ ਬੇਅੰਤ ਅਕਾਲ ਪੁਰਖ ਪਰਮਾਤਮਾ waheguru ਹੈ। ਤੇਰੇ ਚਰਨਾਂ ਦੇ ਵਿੱਚ ਮੇਰੀ ਬਾਰ-ਬਾਰ ਨਮਸਤੰ ਅਗੰਜੇ, ਨਮਸਤੰ ਅਭੰਜੇ, ਨਮਸਤੰ ਉਦਾਰੇ, ਨਮਸਤੰ ਅਪਾਰੇ, ਬਾਰ-ਬਾਰ ਬੰਦਨਾ ਹੈ। ਤੇਰੇ ਚਰਨਾਂ ਦੇ ਵਿੱਚ ਬਾਰ-ਬਾਰ ਮੇਰੀਆਂ ਅਰਜ਼ੋਈਆਂ ਨੇ। ਐਸਾ ਤੂੰ ਬੇਅੰਤ ਹੈ। ਰਹਾਉ ਕੋਟ ਅਪਰਾਧ ਹਮਾਰੇ ਖੰਡਹ, ਅਨਿਕ ਵਿਧੀ ਸਮਝਾਵਹ। ਹੇ waheguru ਅਕਾਲ ਪੁਰਖ ਜੀ, ਪਿਤਾ ਜੀ, ਜਿਵੇਂ ਭੁੱਲੇ ਹੋਏ ਧੀ ਪੁੱਤਰ ਨੂੰ ਮਾਤਾ ਪਿਤਾ ਸਮਝਾਉਂਦੇ ਹਨ, ਮਹਾਰਾਜ ਤੁਸੀਂ ਕਿਰਪਾ ਕਰੋ, ਦਇਆ ਕਰੋ, ਤਰਸ ਕਰੋ, ਰਹਿਮਤ ਕਰੋ, ਸਾਨੂੰ ਭੁੱਲੇ ਹੋਏ ਲੋਕਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਹੋਣ ਦਾ ਕੋਈ ਰਾਹ ਦੱਸੋ। ਤੇ ਜਿਹੜੇ ਅਸੀਂ ਅਪਰਾਧ ਕੀਤੇ ਨਾ, ਪਾਪ ਕਰਮ ਕੀਤੇ ਆ, ਜੀਵ ਹੱਤਿਆ ਕੀਤੀ ਜਾਂ ਜਿੰਨੇ ਵੀ ਅਸੀਂ ਪਾਪ ਕਰਮ ਕੀਤੇ ਆ, ਉਹ ਤੂੰ ਕਿਰਪਾ ਦ੍ਰਿਸ਼ਟੀ ਦੇ ਨਾਲ ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੁੱਖ ਬਿਦਾਰਿਓ। ਜਿਵੇਂ ਅਜਾਮਲ ਦਾ ਉਧਾਰ ਕੀਤਾ, ਜਿਵੇਂ ਗਨਕਾ ਦਾ ਉਧਾਰ ਕੀਤਾ, ਜਿਵੇਂ ਭੀਲਣੀ ਦਾ ਉਧਾਰ ਕੀਤਾ, ਇਵੇਂ ਹੇ waheguru ਅਕਾਲ ਪੁਰਖ ਸੱਚੇ ਪਰਮਾਤਮਾ ਜੀ, ਕਿਰਪਾ ਕਰਕੇ ਤਰਸ ਕਰਕੇ ਮੇਰਾ ਵੀ ਉਧਾਰ ਕਰ ਦੇਣਾ ਕਰੋ।
ਅਜਾਮਲ ਦੀ ਸਾਖੀ ਅਸੀਂ ਸੁਣਦੇ ਆ ਨਾ, ਬੜਾ ਤਗੜਾ ਵਿਦਵਾਨ ਸੀ। ਉਹਦੇ ਪਿਤਾ ਨੇ, ਰਾਜਾ ਸੀ ਉਹਦਾ ਪਿਤਾ, ਉਹਨੇ ਸੋਚਿਆ ਕਿ ਇਹ ਵਿਦਵਾਨ ਬਣ ਜਾਏ, ਤੇ ਉਸ ਰਾਜੇ ਨੇ ਕੀ ਕੀਤਾ, ਆਪਣੇ ਪੁੱਤਰ ਅਜਾਮਲ ਨੂੰ ਉਸ ਸਮੇਂ ਕਹਿੰਦੇ ਕਿਸੇ ਪੰਡਤ ਦੇ ਕੋਲ ਪੜ੍ਹਨੇ ਪਾ ਦਿੱਤਾ, ਜਦੋਂ ਜਵਾਨੀ ਦੇ ਵਿੱਚ ਚੜ੍ਹਦਾ ਪਿਆ ਵਾ। ਸਮਾਂ ਬਤੀਤ ਹੁੰਦਾ ਗਿਆ, ਅਜਾਮਲ ਦਾ ਜਿਹੜਾ ਪੁੱਤ, waheguru ਅਜਾਮਲ ਜਿਹੜਾ ਸੀ ਉਸ ਰਾਜੇ ਦਾ ਪੁੱਤਰ, ਤਾਂ ਉਹ ਵਿੱਦਿਆ ਦੇ ਵਿੱਚ ਐਡਾ ਪ੍ਰਵੀਨ ਸੀ ਕਿ ਜੋ ਉਹਨੂੰ ਉਸ ਪੰਡਤ ਜੀ ਨੇ ਪੜ੍ਹਾ ਦੇਣਾ ਤੇ ਜ਼ੁਬਾਨ ਤੇ ਯਾਦ ਹੋ ਜਾਣਾ ਉਹਨੂੰ, ਕਾਪੀ ਪੈਨ ਲੈ ਕੇ ਲਿਖਣ ਦੀ ਲੋੜ ਨਹੀਂ ਪੈਂਦੀ ਸੀ, ਏਡੀ ਤੀਖਣ ਬੁੱਧੀ ਸੀ। ਪਰ ਸਮਾਂ ਐਸਾ ਵਰਤਿਆ, ਉਹਦੇ ਉਸਤਾਦ ਨੇ ਇੱਕ ਗੱਲ ਰੋਜ਼ ਕਹਿਣੀ ਕਿ ਸ਼ਹਿਰ ਦੇ ਵਿੱਚੋਂ ਦੀ ਨਾ ਜਾਈਂ, ਪਰ ਉਹ ਆਪਣੇ ਗੁਰੂ ਦੀ ਉਸਤਾਦ ਦੀ ਗੱਲ ਭੁੱਲ ਗਿਆ। ਸ਼ਹਿਰ ਦੇ ਵਿੱਚੋਂ ਦੀ ਗਿਆ, ਵੇਸ਼ਵਾ ਦਾ ਤਨ ਦੇਖਿਆ ਤੇ ਮਨ ਜਿਹੜਾ ਲੁਭਾਏ ਮਨ ਹੋ ਗਿਆ। ਸਮਾਂ ਬਤੀਤ ਹੋਇਆ, ਇਸੇ ਤਰ੍ਹਾਂ ਚੱਲਦਾ ਰਿਹਾ, ਪਰ ਅਖੀਰ ਫਿਰ ਉਹਦੇ ਪਿਤਾ ਨੇ ਉਹਨੂੰ ਦੇਸ਼ ਨਿਕਾਲਾ ਦੇ ਦਿੱਤਾ, ਵੇਸ਼ਵਾ ਨੂੰ ਦੇਸ਼ ਨਿਕਾਲਾ ਦੇ ਦਿੱਤਾ। ਸੱਤ ਪੁੱਤਰ ਉਹਦੇ ਘਰ ਦੇ ਵਿੱਚ ਹੋਏ। ਸੱਤਵਾਂ ਜਿਹੜਾ ਪੁੱਤਰ ਸੀ ਨਰਾਇਣ ਸੀ। ਇਹ ਕਿਤੇ ਜੰਗਲਾਂ ਦੇ ਵਿੱਚ ਲੱਕੜਾਂ ਲੈਣ ਗਿਆ ਸੀ। ਘਰ ਦੇ ਵਿੱਚ ਸਾਧੂ ਆਏ, ਇਹ ਸ਼ਰਾਬ ਪੀਂਦਾ ਸੀ, ਮਾੜੇ ਕਰਮ ਕਰਦਾ ਸੀ, ਕਿਤੇ ਵਿਦਵਾਨ ਸੀ ਤੇ ਅੱਜ ਵੇਖੋ ਕੀ ਹਾਲਾਤ ਨੇ। ਤੇ ਸਾਧੂਆਂ ਨੇ ਆਣ ਕੇ ਭੋਜਨ ਮੰਗਿਆ, ਇਹਦੀ ਪਤਨੀ ਨੇ ਸੁੱਕੀ ਰਸਤ ਪਾਈ। ਓਨੇ ਸਮੇਂ ਨੂੰ ਅਜਾਮਲ ਵੀ ਆ ਗਿਆ। ਸਾਧੂ ਕਹਿੰਦੇ ਮੰਗ ਕੀ ਮੰਗਦਾ ਵਾਂ? ਕਹਿੰਦਾ ਜੀ ਕੁਝ ਨਹੀਂ ਚਾਹੀਦਾ, ਮਨ ਜਿਹੜਾ ਨਹੀਂ ਟਿਕਦਾ, ਬੜੇ ਵਿਕਾਰਾਂ ਦੇ ਵਿੱਚ ਖੁੱਭ ਗਏ, ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਸਾਡੇ ਘਰ ਦੇ ਵਿੱਚ ਪੁੱਤਰ ਦਾ ਜਨਮ ਹੋਣ ਵਾਲਾ ਵਾ, ਸੰਤਾਨ ਦਾ ਜਨਮ ਹੋਣ ਵਾਲਾ, ਤੇ ਉਹਦਾ ਨਾਮ ਤੁਸੀਂ ਰੱਖ ਦਿਓ। ਇਹਨਾਂ ਨੇ ਨਾਮ ਰੱਖਿਆ ਨਰਾਇਣ। ਪ੍ਰੇਮ ਬੜਾ ਸੀ ਛੋਟੇ ਪੁੱਤਰ ਦੇ ਨਾਲ, ਕੀ ਕਹਿਣਾ, ਪੁੱਤਰ ਨਾਰਾਇਣ, ਪੁੱਤਰ ਨਾਰਾਇਣ। ਇੱਕ ਦਿਨ ਮੰਜੀ ਤੇ ਪਿਆ ਵਾ, ਤਨ ਦੇ ਵਿੱਚ ਤਾਕਤ ਨਹੀਂ ਆ, ਕੇਵਲ ਨਰਾਇਣ ਨਰਾਇਣ ਕਹਿ ਕੇ ਆਵਾਜ਼ਾਂ ਮਾਰਦਾ ਤੇ ਨਰਾਇਣ ਨਰਾਇਣ ਕਹਿੰਦੇ ਪ੍ਰਾਣ ਨਿਕਲ ਗਏ ਆ, ਉਧਾਰ ਹੋ ਗਿਆ। ਤਾਂ ਸਤਿਗੁਰੂ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਬਚਨ, ਕਿਨਕਾ ਏਕ ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ, ਕਾਂਖੀ ਏਕੈ ਦਰਸ ਤੁਹਾਰੋ। ਮਹਾਰਾਜ ਇੱਕ ਕਿਣਕਾ ਮਾਤਰ ਵੀ ਜਿਹਨੂੰ ਤੇਰੇ ਨਾਮ ਦੀ ਦਾਤ ਪ੍ਰਾਪਤ ਹੋ ਗਈ, ਉਹਦਾ ਜੀਵਨ ਸਫਲ ਹੋ ਜਾਂਦਾ ਵਾ। ਜਿਵੇਂ ਅਜਾਮਲ ਦੇ ਪਾਪ ਕੱਟੇ, ਜਿਵੇਂ ਅਜਾਮਲ ਦੇ ਅਪਰਾਧਾਂ ਨੂੰ ਮਹਾਰਾਜ ਸਾਹਿਬ ਜੀ ਤੁਸੀਂ ਨਾ ਮਾਫ ਕਰ ਦਿੱਤਾ, ਇਵੇਂ ਮੈਨੂੰ ਵੀ ਸੰਸਾਰ ਸਮੁੰਦਰ ਤੋਂ ਪਾਪਾਂ ਨੂੰ ਮਾਫ ਕਰਕੇ ਪਾਰ ਕਰ ਦੇਣਾ ਕਰੋ, ਸਮਝਾਉਣਾ ਕਰੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵਹੁ। ਮਹਾਰਾਜ ਮੈਂ ਅਗਿਆਨ ਹਾਂ, ਬੇਸਮਝ ਹਾਂ, ਮੈਨੂੰ ਕੋਈ ਸੂਝ ਸਿੱਖਿਆ ਸਮਝ ਨਹੀਂ ਹੈ, ਮੇਰੀ ਬੁੱਧੀ ਬੜੀ ਛੋਟੀ ਹੈ, ਥੋੜੀ ਜਿਹੀ ਮੱਤ ਆ, ਮੇਰੀ ਅਕਲ ਆ, ਉਹ ਸੰਸਾਰ ਦੇ ਵਿੱਚ ਮੈਂ ਖੁੱਭਿਆ ਪਿਆ ਵਾਂ। ਇਸ ਕਰਕੇ ਹੇ waheguru ਪਰਮਾਤਮਾ ਜੀ, ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਤੁਸੀਂ ਆਪ ਆਪਣਾ ਸਿੱਖ ਜਾਣ ਕਰਕੇ, ਆਪਣਾ ਬੱਚਾ ਜਾਣ ਕਰਕੇ ਮੈਨੂੰ ਅਨੇਕਾਂ ਪ੍ਰਕਾਰਾਂ ਦੇ ਨਾਲ ਸਮਝਾ ਕਰਕੇ, ਸਿੱਖਿਆ ਦੇ ਕਰਕੇ ਤੇ ਸੰਸਾਰ ਸਮੁੰਦਰ ਤੋਂ ਪਾਰ ਕਰਨਾ ਕਰੋ, ਆਪਣਾ ਬਿਰਧ ਸੁਭਾਅ ਜਾਣ ਕਰਕੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਹੇ waheguru ਜੀ, ਤੇਰੀ ਸ਼ਰਨ ਆ ਤੇ ਤੇਰੇ ਉੱਪਰ ਹੀ ਸਾਡੀ ਆਸਾ ਹੈ, ਭਾਵ ਭਰੋਸਾ ਹੈ, ਤੇ ਤੂੰ ਹੀ ਸਾਡਾ ਸੱਜਣ ਆ ਤੇ ਤੂੰ ਹੀ ਸਾਨੂੰ ਸੁੱਖ ਦੇਣ ਵਾਲਾ। ਕਹਿਣ ਤੋਂ ਭਾਵ ਹੇ waheguru ਪਰਮਾਤਮਾ, ਜੋ ਵੀ ਕੁਛ ਆ ਸਭ ਕੁਛ ਤੂੰ ਆ ਸਾਡਾ, ਤੇਰੇ ਸਿਵਾ ਹੋਰ ਕੁਛ ਵੀ ਨਹੀਂ ਹੈਗਾ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਹੇ waheguru ਅਕਾਲ ਪੁਰਖ ਸੱਚੇ ਪਰਮਾਤਮਾ ਜੀ, ਤੁਸੀਂ ਕਿਰਪਾ ਕਰੋ, ਦਇਆ ਕਰੋ, ਤਰਸ ਕਰੋ, ਆਪ ਤਰਸ ਕਰਕੇ ਸਾਡੀ ਕਲਯੁਗੀ ਜੀਵਾਂ ਦੀ ਰੱਖਿਆ ਕਰਨਾ ਕਰੋ। ਅਸੀਂ ਤੇਰੇ ਘਰ ਦੇ ਗੋਲੇ ਹਾਂ, ਗੁਲਾਮ ਹਾਂ, ਦਾਸ ਹਾਂ, ਸੇਵਕ ਹਾਂ। ਤੇ ਜਿਵੇਂ ਗੁਲਾਮ ਆਪਣੇ ਨੌਕਰ ਦੇ ਘਰ ਦੇ ਵਿੱਚ, ਆਪਣੇ waheguru ਆਪਣੇ ਮਾਲਕ ਦੇ ਘਰ ਦੇ ਵਿੱਚ ਨੌਕਰ ਬਣ ਕਰਕੇ ਉਹਦੀ ਨੌਕਰਗਿਰੀ ਕਰਦਾ ਵਾ, ਉਹਦੇ ਹੁਕਮ ਨੂੰ ਸਿਰ ਮੱਥੇ ਮੰਨਦਾ, ਮਹਾਰਾਜ ਅਸੀਂ ਤੇਰੇ ਦਰ ਦੇ ਨੌਕਰ ਹਾਂ, ਤੇਰੇ ਦਰ ਦੇ ਕੂਕਰ ਹਾਂ, ਮਹਾਰਾਜ ਤੇਰੇ ਦਰ ਦੇ ਅਸੀਂ ਨਿਮਾਣੇ ਹਾਂ, ਗੋਲੇ ਹਾਂ, ਦਾਸ ਹਾਂ, ਕਿਰਪਾ ਕਰਕੇ ਆਪਣੇ ਚਰਨਾਂ ਦੇ ਨਾਲ ਜੋੜੋ, ਸੰਸਾਰ ਸਮੁੰਦਰ ਤੋਂ ਪਾਰ ਕਰਨਾ ਕਰੋ। ਜਿਵੇਂ ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ, ਜਿਵੇਂ ਭਗਤ ਧਰੁਵ ਦੀ ਰੱਖਿਆ ਕੀਤੀ, ਜਿਵੇਂ ਮਹਾਰਾਜ ਤੁਸੀਂ ਭਾਈ ਮੰਝ ਸਾਹਿਬ ਜੀ ਨੂੰ ਆਪਣੇ ਹਿਰਦੇ ਦੇ ਨਾਲ ਲਾਇਆ, ਜਿਵੇਂ ਧੰਨ ਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਤੁਸੀਂ ਕਿੰਨੇ ਭਟਕੇ ਹੋਏ ਸੰਸਾਰ ਦੇ ਲੋਕਾਂ ਨੂੰ ਖੰਡੇ ਬਾਟੇ ਦੀ ਪੌਲ ਛਕਾ ਕਰਕੇ ਗੁਰੂ ਕੇ ਸਿੱਖ ਬਣਾ ਦਿੱਤਾ, ਇਸ ਤਰੀਕੇ ਦੇ ਨਾਲ ਮੇਰੇ ਹਿਰਦੇ ਦੇ ਵਿੱਚ ਵੀ ਨਾਮ ਦੀ ਦਾਤ ਬਖਸ਼ੋ। ਮੈਂ ਬੰਦਗੀ ਕਰਾਂ, ਨਾਮ ਜਪਾਂ, ਸਿਮਰਨ ਕਰਾਂ ਤੇ ਸੰਸਾਰ ਸਮੁੰਦਰ ਤੇ ਮੇਰਾ ਜਿਹੜਾ ਆਉਣਾ ਵਾ ਸਫਲਾ ਹੋ ਜਾਵੇ। ਇਹ ਜਿਹੜਾ ਵਾ ਉਪਦੇਸ਼ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਧਨਾਸਰੀ ਰਾਗ ਦੇ ਅੰਦਰ ਬਖਸ਼ਿਸ਼ ਕਰਦੇ ਨੇ। ਸੋ ਗਰੀਬ ਨਵਾਜ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਆਇਆ ਹੋਇਆ ਉਪਦੇਸ਼ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਵਸੇ। ਆਪ ਗੁਰੂ ਕੀ ਸੰਗਤ ਨੇ ਅਸੀਸ ਬਖਸ਼ਣੇ ਜੀ। ਲੇਖੈ ਕਤੇ ਨਾ ਛੋਟੀ ਹੈ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। waheguru ਜੀ ਕਾ khalsa, waheguru ਜੀ ਕੀ ਫਤਿਹ।